ਪੰਜਾਬ ਦੇ ਕਸਬਾ ਜੰਡਿਆਲਾ ਗੁਰੂ, ਜਿੱਥੇ ਇੱਕ ਨਾਬਾਲਗ ਲੜਕੀ ਨਾਲ ਇੱਕ ਨੌਜਵਾਨ ਵੱਲੋਂ ਬਲਾਤਕਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੁਲਿਸ ਵੱਲੋਂ ਕੇਸ ਦਰਜ ਕਰਕੇ ਨੌਜਵਾਨ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਅਨੁਸਾਰ ਇੱਕ ਅਜਿਹਾ ਹੀ ਮਾਮਲਾ ਹੋਰ ਸੀ, ਜੋ ਕਿ ਦੋ ਹਜ਼ਾਰ ਇੱਕੀ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਲੜਕੀ ਨਾਲ ਬਲਾਤਕਾਰ ਕੀਤਾ ਗਿਆ ਸੀ, ਜੋ ਕਿ ਕੇਸ ਦਰਜ ਹੋਣ ਤੋਂ ਬਾਅਦ ਫਰਾਰ ਦੱਸਿਆ ਜਾ ਰਿਹਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਅਧੀਨ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਭਾਜੀ, ਮੇਰੀ ਇਹ ਬੇਟੀ ਆ, ਇਹ ਬਹੁਤ ਜ਼ਿਆਦਾ ਸਾਨੂੰ ਦੋ ਤਿੰਨਾਂ ਸਾਲਾਂ ਤੋਂ ਤੰਗ ਕਰਦਾ। ਇਹ ਘਰ ਵੀ ਆਣ ਕੇ ਸਾਡੇ ਹੱਥੀਂ ਪੈਂਦੇ ਰਹੇ, ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਵੀ ਹਾਂ ਸੁਧਰ ਜਾ, ਸੁਧਰ ਜਾ, ਇਹ ਸੁਧਰਦਾ ਨਹੀਂ ਰਿਹਾ, ਨਾ ਹੀ ਇਹ ਸਮਝਦਾ ਰਿਹਾ ਵਾ। ਇਹਨੇ ਕੁੜੀ ਦੇ ਨਾਲ ਹੋਟਲਾਂ 'ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ, ਨਸ਼ਾ ਕਰਾਉਂਦਾ ਰਿਹਾ। ਬਹੁਤ ਜ਼ਿਆਦਾ ਪਰੇਸ਼ਾਨ ਮੈਂ, ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ, ਮੈਂ ਕਿਰਾਏ ਤੇ ਰਹਿੰਦੀ ਹਾਂ। ਇਹਦੇ ਲਾਗੋਂ ਗਲੀ ਮੁਹੱਲੇ ਦਾ ਵਾ ਮੁੰਡਾ, ਇਹਦੇ ਲਾਗੋਂ ਵੀ ਮੈਂ ਘਰ ਬਦਲਿਆ ਵਾ। ਇਹ ਜਿੱਥੇ ਮੈਂ ਦੂਜੇ ਥਾਂ ਤੇ ਬਦਲਿਆ, ਉੱਥੇ ਵੀ ਇਹ ਜਾਂਦਾ। ਇਹ ਬੁਲਟ ਤੇ ਇਹਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ, ਸਾਨੂੰ ਪਰੇਸ਼ਾਨ ਕਰਦਾ।
ਭਾਜੀ, ਸਾਡੀ ਲੜਕੀ ਹੈਗੀ ਸੀ, ਇਹ ਮੁੰਡਾ ਅਮਰਵੀਰ ਸਿੰਘ ਉਰਫ ਰੂਬਲ, ਪਿੰਡ ਗਹਿਰੀ ਮੰਡੀ, ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲਾ ਗੁਰੂ, ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ, ਉਹਨੂੰ ਨਸ਼ਾ ਦੇ ਕੇ, ਠੀਕ ਹੈ, ਰੇਪ ਕਰਦਾ ਰਿਹਾ ਉਹਦੇ ਨਾਲ। ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦਿਆ ਕਿ ਮੇਰੇ ਨਾਲ ਜ਼ਬਰਦਸਤੀ ਸੰਬੰਧ ਬਣਾ, ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ, ਨਾਲ ਲੜਕੀ ਨਾਲ ਵਿਆਹ ਕਰਾਉਂਦਾ। ਇਹਨੇ ਫੋਟੋਆਂ ਇੰਸਟਾਗ੍ਰਾਮ ਤੇ ਵਾਇਰਲ ਕੀਤੀਆਂ ਉਹਦੀਆਂ। ਸਾਨੂੰ ਐਸਐਚਓ ਸਾਹਿਬ ਮੁਖਤਾਰ ਸਿੰਘ, ਐਸਐਸਪੀ ਦਿਹਾਤੀ ਸਤਿੰਦਰ ਸਿੰਘ, ਆਮ ਆਦਮੀ ਸਰਕਾਰ ਨੇ ਸਾਡਾ ਬਹੁਤ ਸਾਥ ਦਿੱਤਾ, ਠੀਕ ਹੈ ਜੀ, ਸਾਨੂੰ ਇਨਸਾਫ ਦਿਵਾਇਆ, ਜੋ ਵੀ ਬਣਦੀ ਕਾਰਵਾਈ ਕੀਤੀ ਆ।
ਇਹਦੇ 'ਚ ਇਨਵੈਸਟੀਗੇਸ਼ਨ ਹੋਈ ਆ ਕੰਪਲੇਂਟ ਦੀ, ਐਫ ਆਈ ਆਰ ਦਰਜ ਹੋਈ ਆ। ਐਫ ਆਈ ਆਰ ਦੇ ਵਿੱਚ ਅਮਨਦੀਪ ਸਿੰਘ ਰੂਬਲ ਹੈ, ਪੁੱਤਰ ਬਲਵੀਰ ਸਿੰਘ ਗਹਿਰੀ ਦਾ, ਉਹ ਅਰੈਸਟ ਕੀਤਾ ਗਿਆ ਜੀ। ਅਰੈਸਟ ਕਰਕੇ ਸਾਡੀ ਅਗਲੀ ਕਾਰਵਾਈ ਚੱਲ ਰਹੀ ਹੈ। ਇਸ ਤੋਂ ਇਲਾਵਾ ਇਸੇ ਤਰ੍ਹਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਕੇਸ ਸਾਹਮਣੇ ਆਇਆ ਸੀਗਾ ਤੇ ਉਹ ਬੰਦਾ ਭਗੌੜਾ ਸੀਗਾ, ਉਹਨੂੰ ਵੀ ਕੱਲ੍ਹ ਅੰਮ੍ਰਿਤਪਾਲ ਪੁੱਤਰ ਫਤਿਹ ਸਿੰਘ ਵਾਸੀ ਟੋਟਾ, ਟੋਟਾ ਪਿੰਡ ਹੈ ਖਡੂਰ ਸਾਹਿਬ ਲਾਗੇ, ਉਹ ਵੀ ਅਰੈਸਟ ਕੀਤਾ। ਦੋਨੋਂ ਸੇਮ ਕੇਸ ਸੀ, ਦੋ ਮੁਲਜ਼ਮ ਗ੍ਰਿਫਤਾਰ ਨੇ, ਗ੍ਰਿਫਤਾਰ ਕਰਕੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਜੀ।
ਰੂਬਲ ਵੱਲੋਂ ਦੱਸਿਆ ਜਾ ਰਿਹਾ ਕਿ ਬਲੈਕਮੇਲ ਵੀ ਕਰਦਾ ਸੀ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ।
ਹਾਂਜੀ, ਉਹ ਜੋ ਵੀ ਨੋਟਿਸ 'ਚ ਆਇਆ ਵਾ, ਉਹ ਇਨਵੈਸਟੀਗੇਸ਼ਨ ਦੌਰਾਨ ਅ, ਜਿਹੜਾ ਹੈਗਾ ਜੀ ਅ, ਸਾਡਾ ਅੱਗੇ ਉਹ ਅਸੀਂ ਕਰ ਰਹੇ ਹਾਂ ਤੇ ਉਹ ਗੱਲ ਬਿਲਕੁਲ ਠੀਕ ਹੈ, ਇਸੇ ਮੁਤਾਬਕ ਹੀ ਐਫ ਆਈ ਆਰ ਦਰਜ ਹੋਈ ਆ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਮੈਂ jagbani ਟੀਵੀ ਲਈ ਹਰੀਸ਼ ਬਠਲਾ।